ਜਿਹੜੇ ਮੇਰੇ ਵੀਰ ਪਿੰਡਾਂ ਚ ਰਹਿੰਦੇ ਆ ਸ਼ਹਿਰ ਚ ਰਹਿੰਦੇ ਆ ਜਾਂ ਖੇਤਾਂ 'ਚ ਰਹਿੰਦੇ ਆ ਇਹਨਾਂ ਉੱਤੋਂ ਵੀ ਅਫਸਰਾਂ ਨੂੰ ਵੀ ਹੁਕਮ ਆ ਵੀ ਜਿਹੜੇ ਮੈਂ ਆਪਣਾ ਬੰਦਾ ਕੋਈ ਗਲੀ 'ਚ ਰਹਿੰਦੇ ਆ ਆਪਾਂ ਪਿੰਡ ਦੇ ਵਿੱਚ ਰਹਿੰਦੇ ਜੇ ਸਾਰਾ ਪਿੰਡ ਤਾਂ ਵੱਡਾ ਹੋ ਜਾਂਦਾ ਗਲੀ ਦੇ ਵਿੱਚ ਜਿਹੜੀ ਕਿ ਰਹਿੰਦੇ ਆ ਸਾਰੇ ਬੰਦੇ ਨਾਲ ਉਹਦੇ ਗਲੀਆਂ ਦੇ ਵਿੱਚ ਗਰੁੱਪ ਬਣਾਓ ਮੈਂਨੇ ਜਿਹੜੇ ਬੰਦੇ ਆ ਤੁਹਾਡੇ ਘਰਾਂ ਦਾ ਇੱਕ ਇੱਕ ਮੈਂਬਰ ਦਾ ਮਾਲਕ ਦਾ ਨੰਬਰ ਪਾ ਕੇ ਰੱਖੋ ਜੇ ਗਲੀ 'ਚ ਆਪਣੀ 'ਚ 20 ਘਰਾਂ ਤੇ 20 ਬੰਦਿਆਂ ਦਾ ਇੱਕ ਨਾ ਗਰੁੱਪ ਬਣਾ ਲਓ WhatsApp ਠੀਕ ਹੈ ਜੀ ਉਹਦੇ ਚ ਮੇਨ ਮੇਨ ਬੰਦੇ ਸਾਰਿਆਂ ਦਾ ਨਾਂ ਪਾ ਲਓ ਇੱਕ ਇੱਕ ਘਰ ਦਾ ਠੀਕ ਹੈ ਜੀ ਨੰਬਰ 2 ਜਿਹੜੇ ਬੰਦੇ ਖੇਤਾਂ ਜਾਂ ਉਹ ਖੇਤਾਂ ਵਾਲੇ ਆ ਉਹਦਾ ਵੀ ਨਾਂ ਪਾ ਲਓ ਵੀ ਜਿਹੜੇ ਨੇੜੇ ਨੇੜੇ ਘਰ ਆ ਜਿੰਨੇ ਉਹਨਾਂ ਬੰਦਿਆਂ ਦੇ ਘਰਾਂ ਦੇ ਗਰੁੱਪਾਂ ਦੇ ਇੱਕ ਗਰੁੱਪ ਬਣਾ ਲਓ ਉਹਨਾਂ ਦੇ ਵਿੱਚ ਨਾਂ ਇਹਨਾਂ ਇੱਕ ਗੈਂਗ ਆ ਗਿਆ ਬਹੁਤ ਵੱਡਾ ਜਿਵੇਂ ਆ ਬਾਈ ਜਿਹਦੇ ਉੱਤੇ ਤੁਹਾਨੂੰ ਦੱਸਿਆ ਉਹ ਗੈਂਗ ਆ ਵਿੱਚ ਉਹ ਰਾਤ ਨੂੰ ਕਿਤੇ ਕਹਿੰਦੇ ਸੀ ਪੁਲਿਸ ਅਫਸਰਾਂ ਜੀ ਚਾਹ ਕਹਿੰਦੇ ਆ ਵੀ ਅਸੀਂ ਕੋਈ ਡਾਕਟਰਾਂ ਚ ਕੋਈ ਐ ਕੋਈ ਨਾ ਕੋਈ ਬਹਾਨਾ ਐਸਾ ਮਾਰਦੇ ਆ ਵੀ ਬੰਦੇ ਨੂੰ ਗੇਟ ਖੋਲਣਾ ਪੈਣਾ ਚਾਹ ਕਹਿੰਦੇ ਸਾਡੀ ਗੱਡੀ ਪੈਂਚਰ ਹੋ ਗਈ ਐ ਮੁਸੀਬਤ ਦੇ ਫਸੇ ਆ ਭਾਈ ਜੀ ਇਹ ਸਾਨੂੰ ਤੁਹਾਡੀ ਹੈਲਪ ਦੀ ਲੋੜ ਆ ਸਾਡੇ ਨਾਲ ਲੇਡੀਜ਼ ਆ ਲੇਡੀਜ਼ ਵੀ ਹੋ ਸਕਦੀਆਂ ਨਾਲ ਉਹਨਾਂ ਦੇ ਕੱਪੜਿਆਂ ਦੇ ਵਿੱਚ ਤੇ ਉਹ ਉਸ ਕਰਕੇ ਦਰਵਾਜ਼ਾ ਖਿਲਾ ਲੈਂਦੇ ਆ ਤੇ ਬਾਅਦ ਦੇ ਵਿੱਚ ਨੁਕਸਾਨ ਕਰਦੇ ਆ ਤੇ ਲੁੱਟਖੋ ਕਰਕੇ ਸਾਰਾ ਲੈ ਜਾਂਦੇ ਆ ਇਹ ਬਾਹਰ ਦੇ ਗੈਂਗ ਬਹੁਤ ਪ੍ਰਫੁੱਲਤ ਹੋ ਗਏ ਚੁੱਕੇ ਪੰਜਾਬ ਦੇ ਵਿੱਚ ਤੇ ਜਿਹੜੇ ਮੇਰੇ ਭਰਾ ਨਾ ਜਿਹੜੇ ਆਉਦੇ ਗਲੀ ਦੇ ਪਿੰਡ ਤਾਂ ਚਲੋ ਵੱਡਾ ਹੋਇਆ ਤਾਂ ਗਲੀ ਦੇ ਵਿੱਚ ਤੇ ਇੱਕ ਮੇਨ ਗੁਰਦੁਆਰਾ ਸਾਹਿਬ ਜਿਹੜੇ ਪਾਠੀਆਂ ਉਹਨਾਂ ਦਾ ਨੰਬਰ ਜਰੂਰ ਵਿੱਚ ਪਾਓ ਗਰੁੱਪ ਦੇ ਵਿੱਚ ਜੇ ਉਨ ਨਿੱਕੀ ਉਹ ਜਿਹੜੇ ਬੰਦੇ ਗੁਰਦੁਆਰਾ ਸਾਹਿਬ ਚ ਆਵਾਜ਼ ਦੇ ਚੱਕਣ ਤੇ ਇਹ ਨਾ ਸਾਰੇ ਜਿੰਨੇ ਮੇਰੇ ਭਰਾ ਆਂ ਗਾਂਵ ਦੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਜਰੂਰ ਕਹੋ ਵੀ ਇੱਕ ਗਰੁੱਪ ਬਣਾ ਕੇ ਰੱਖੋ ਆਪਦਾ ਜਿਹੜੇ ਨੇੜੇ-ਨੇੜੇ ਘਰ ਆਪਦੇ ਵੀ ਇਹ ਨਹੀਂ ਵੀ ਸਾਰੇ ਪਿੰਡ ਦਾ ਦੂਰ ਆ ਵੀ ਆਪਦੀ ਗਲੀ ਦੇ ਵਿੱਚ ਗਰੁੱਪ ਬਣਾ ਲਓ ਉਹਨਾਂ ਦੇ ਨੰਬਰ ਸੇਵ ਕਰ ਲਓ ਜੇ ਕੋਈ ਉਨ ਨਿੱਕੀ ਹੁੰਦੀ ਆ ਤੇ ਉਹਨਾਂ ਨੂੰ ਮੈਸੇ ਨੰਬਰ 2 ਜਿਹੜੇ ਬੰਦਿਆਂ ਦੇ ਗੇਟ ਲੱਗੇ ਹੋਏ ਆ ਕੋਸ਼ਿਸ਼ ਕਰੋ ਜਿਹੜੇ ਬੰਦੇ ਕੈਮਰੇ ਲਵਾਸਦੇ ਕੈਮਰੇ ਲਵਾ ਲੋ ਨਹੀਂ ਚਲੋ ਸਾਰੇ ਬੰਦੇ ਕੈਮਰੇ ਲਵਾਸਦੇ ਜਿਹੜੇ ਉਹਨਾਂ ਦਾ ਮੇਨ ਗੇਟ ਆ ਬਾਹਰਲਾ ਡੋਰ ਦਾ ਉਹਦੇ ਵਿੱਚ ਨਿੱਕੀ ਜੀ ਟਾਕੀ ਜਰੂਰ ਬਣਾ ਲਓ ਉਹ ਨਿੱਕੀ ਜੀ ਟਾਕੀ ਬਣਾ ਕੇ ਛੋਟੀ ਜੀ ਵੀ ਅੰਦਰੋਂ ਖੁੱਲ ਜੇ ਉਹਦੇ ਵਿੱਚ ਬਾਹਰ ਜਿਆ ਡੰਡੇ ਲਵਾ ਲਓ ਜਾਲੀ ਵਾਲੇ ਤੇ ਨਿੱਕੀ ਜਾਲੀ ਲਵਾ ਲਓ ਬ੍ਰੀਕ ਵੀ ਅੰਦਰੋਂ ਨਿੱਕੀ ਓਨੀ ਟਾਕੀ ਖੋਲ ਕੇ ਤੁਸੀਂ ਤੇ ਵੇਖ ਸਕਦੇ ਆ ਵੀ ਬਾਹਰ ਬੰਦੇ ਕੌਣ ਆ ਨਹੀਂ ਤਾਂ ਨਿੱਕਾ ਜਾਂ ਆਉਂਦਾ ਸ਼ੀਸ਼ਾ ਜਾਂ ਲੱਗ ਜਾਂਦਾ ਆਪਣੇ ਬਾਰ ਦੇ ਵਿੱਚ ਉਹਦੇ ਚ ਅੰਦਰੋਂ ਸਾਰਾ ਪਤਾ ਲੱਗ ਜਾਂਦਾ ਬਾਹਰ ਬੰਦੇ ਕੌਣ ਖੜੇ ਤੇ ਕਿਵੇਂ ਆ ਇਹ ਜ਼ਰੂਰੀ ਆ ਅੱਜ ਇਹ ਚਲੋ ਕਿਤੇ ਮੀਟਿੰਗ ਵੀ ਉੱਥੇ ਬੈਠੇ ਸੀਗੇ ਮੇਰੇ ਦਿਮਾਗ 'ਚ ਵੀ ਨਿਕਲ ਗਿਆ ਉਹਨੂੰ ਰਿਕਾਰਡਿੰਗ ਸੁਣ ਕੇ ਮੈਨੂੰ ਆਇਆ ਵੀ ਆਪਣੇ ਭਰਾ ਨਾਲ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ ਵੀ ਇਹ ਜ਼ਰੂਰ ਕਰੋ ਜ਼ਿਆਦਾਤਰ ਜਿਹੜੇ ਖੇਤਾਂ ਦੇ ਵਿੱਚ ਲੋਕ ਰਹਿੰਦੇ ਹੋ ਨੇੜੇ-ਨੇੜੇ ਤਰ੍ਹਾਂ ਦੇ ਆਪਦੇ ਘਰਾਂ ਦੇ ਸਾਰਿਆਂ ਦੇ ਗਰੁੱਪ ਬਣਾ ਲਓ ਇਹ ਜਰੂਰ ਕਰੋ ਇਹ ਨੁਕਸਾਨ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਹੈ ਗੈਂਗ ਬਾਹਰੋਂ ਆ ਕੇ ਵੜ ਗਏ ਆ ਤੇ ਉਹ ਜਿਹੜੇ ਆਮ ਲੋਕਾਂ ਦਾ ਨੁਕਸਾਨ ਕਰ ਰਹੇ ਨੇ ਲੁੱਟਖੋ ਹੋ ਰਹੀ ਹੈ ਵੀਰੇ ਜਿਹੜੇ ਮੇਰੇ ਵੀਰ ਪਿੰਡਾਂ ਚ ਰਹਿੰਦੇ ਆ ਸ਼ਹਿਰ ਚ ਰਹਿੰਦੇ ਆ ਜਾਂ ਖੇਤਾਂ ਚ ਰਹਿੰਦੇ ਆ ਇਹਨਾਂ ਉੱਤੋਂ ਵੀ ਅਫਸਰਾਂ ਨੂੰ ਵੀ ਹੁਕਮ ਆ ਵੀ ਜਿਹੜੇ ਮੈਂ ਆਪਣਾ ਬੰਦਾ ਕੋਈ ਗਲੀ 'ਚ ਰਹਿਨੇ ਆ ਆਪਾਂ ਪਿੰਡ ਦੇ ਵਿੱਚ ਰਹਿਨੇ ਚ ਸਾਰਾ ਪਿੰਡ ਤਾਂ ਵੱਡਾ ਹੋ ਜਾਂਦਾ ਗਲੀ ਦੇ ਵਿੱਚ ਜਿਹੜੀ ਚ ਰਹਿਨੇ ਆ ਸਾਰੇ ਬੰਦੇ ਨਾਲ ਉਹਦੇ ਗਲੀਆਂ ਦੇ ਵਿੱਚ ਗਰੁੱਪ ਬਣਾਓ ਮੇਨ ਮੇਨ ਜਿਹੜੇ ਬੰਦੇ ਆ ਤੁਹਾਡੇ ਘਰਾਂ ਦਾ ਇੱਕ ਇੱਕ ਮੈਂਬਰ ਦਾ ਮਾਲਕ ਦਾ ਨੰਬਰ ਪਾ ਕੇ ਰੱਖੋ ਜੇ ਗਲੀ 'ਚ ਆਪਣੀ 'ਚ 20 ਘਰਾਂ ਤੇ 20 ਬੰਦਿਆਂ ਦਾ ਇੱਕ ਨਾ ਗਰੁੱਪ ਬਣਾ ਲਓ WhatsApp ਠੀਕ ਆ ਜੀ ਉਹਦੇ 'ਚ ਮੇਨ ਮੇਨ ਬੰਦੇ ਸਾਰਿਆਂ ਦਾ ਨਾਮ ਪਾ ਲਓ ਇੱਕ ਇੱਕ ਘਰ ਦਾ ਠੀਕ ਆ ਜੀ ਨੰਬਰ 2 ਜਿਹੜੇ ਬੰਦੇ ਖੇਤਾਂ 'ਚ ਆ ਜਾਂ ਉਹ ਖੇਤਾਂ ਵਾਲੇ ਆ ਉਹਦਾ ਵੀ ਨਾਂ ਪਾ ਲਓ ਵੀ ਜਿਹੜੇ ਨੇੜੇ-ਨੇੜੇ ਘਰ ਆ ਜਿੰਨੇ ਉਹਨਾਂ ਬੰਦਿਆਂ ਦੇ ਘਰਾਂ ਦੇ ਗਰੁੱਪਾਂ ਦੇ ਇੱਕ ਗਰੁੱਪ ਬਣਾ ਲਓ ਉਹਨਾਂ ਦੇ ਵਿੱਚ ਨਾਂ ਇਹਨਾਂ ਇੱਕ ਗੈਂਗ ਆ ਗਿਆ ਬਹੁਤ ਵੱਡਾ ਜਿਵੇਂ ਆ ਬਾਈ ਜਿਹਦੇ ਉੱਤੇ ਤੁਹਾਨੂੰ ਦੱਸਿਆ ਉਹ ਗੈਂਗਾਂ ਵਿੱਚ ਉਹ ਰਾਤ ਨੂੰ ਕਿਤੇ ਕਹਿੰਦੇ ਸੀ ਪੁਲਿਸ ਅਫਸਰਾਂ ਜੀ ਚਾਹ ਕਹਿੰਦੇ ਆ ਵੀ ਅਸੀਂ ਕੋਈ ਡਾਕਟਰਾਂ ਚ ਕੋਈ ਐ ਕੋਈ ਨਾ ਕੋਈ ਬਹਾਨਾ ਐਸਾ ਮਾਰਦੇ ਆ ਵੀ ਬੰਦੇ ਨੂੰ ਗੇਟ ਖੋਲਣਾ ਪੈਣਾ ਚਾਹ ਕਹਿੰਦੇ ਸਾਡੀ ਗੱਡੀ ਪਿੰਚਰ ਹੋ ਗਈ ਐ ਮੁਸੀਬਤ ਦੇ ਫਸੇ ਆ ਭਾਈ ਜੀ ਇਹ ਸਾਨੂੰ ਤੁਹਾਡੀ ਹੈਲਪ ਦੀ ਲੋੜ ਆ ਸਾਡੇ ਨਾਲ ਲੇਡੀਜ਼ ਆ ਲੇਡੀਜ਼ ਵੀ ਹੋ ਸਕਦੀਆਂ ਨਾਲ ਉਹਨਾਂ ਦੇ ਕੱਪੜਿਆਂ ਦੇ ਵਿੱਚ ਤੇ ਉਹ ਉਸ ਕਰਕੇ ਦਰਵਾਜ਼ਾ ਖਲਾ ਲੈਂਦੇ ਆ ਤੇ ਬਾਅਦ ਦੇ ਵਿੱਚ ਨੁਕਸਾਨ ਕਰਦੇ ਆ ਤੇ ਲੁੱਟਖੋ ਕਰਕੇ ਸਾਰਾ ਲੈ ਜਾਂਦੇ ਆ ਇਹ ਬਾਹਰ ਦੇ ਗੈਂਗ ਬਹੁਤ ਪ੍ਰਫੁੱਲਤ ਹੋ ਗਏ ਚੁੱਕੇ ਪੰਜਾਬ ਦੇ ਵਿੱਚ ਤੇ ਜਿਹੜੇ ਮੇਰੇ ਭਰਾ ਨਾਲ ਜਿਹੜੇ ਆਪਦੇ ਗਲੀ ਦੇ ਪਿੰਡ ਦਾ ਚਲੋ ਵੱਡਾ ਹੋਇਆ ਤਾਂ ਗਲੀ ਦੇ ਵਿੱਚ ਤੇ ਇੱਕ ਮੇਨ ਗੁਰਦੁਆਰਾ ਸਾਹਿਬ ਜਿਹੜੇ ਪਾਠੀ ਆ ਉਹਨਾਂ ਦਾ ਨੰਬਰ ਜ਼ਰੂਰ ਵਿੱਚ ਪਾਓ ਗਰੁੱਪ ਦੇ ਵਿੱਚ ਜੇ ਉਹ ਨਿੱਕੀ ਉਹ ਜਿਹੜੇ ਬੰਦੇ ਗੁਰਦੁਆਰਾ ਸਾਹਿਬ ਚ ਵਾਜ ਦੇ ਚੱਕਣ ਤੇ ਇਹ ਨਾ ਸਾਰੇ ਜਿੰਨੇ ਮੇਰੇ ਭਰਾ ਆ ਗਾਂਵ ਦੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਜ਼ਰੂਰ ਕਹੋ ਵੀ ਇੱਕ ਗਰੁੱਪ ਬਣਾ ਕੇ ਰੱਖੋ ਆਪਦਾ ਜਿਹੜੇ ਨੇੜੇ-ਨੇੜੇ ਘਰ ਆਪਦੇ ਵੀ ਇਹ ਨਹੀਂ ਵੀ ਸਾਰੇ ਪਿੰਡ ਦਾ ਦੂਰ ਆ ਤੇ ਆਪਦੀ ਗਲੀ ਦਾ ਵਿੱਚ ਗਰੁੱਪ ਬਣਾ ਲਓ ਉਹਨਾਂ ਦੇ ਨੰਬਰ ਸੇਵ ਕਰ ਲਓ ਜੇ ਕੋਈ ਉਨਕੀ ਹੁੰਦੀ ਆ ਤੇ ਉਹਨਾਂ ਨੂੰ ਮੈਸੇਜ ਜ਼ਰੂ ਨੰਬਰ 2 ਜਿਹੜੇ ਬੰਦਿਆਂ ਦੇ ਗੇਟ ਲੱਗੇ ਹੋਏ ਆ ਕੋਸ਼ਿਸ਼ ਕਰੋ ਜਿਹੜੇ ਬੰਦੇ ਕੈਮਰੇ ਲਵਾਸਦੇ ਕੈਮਰੇ ਲਵਾ ਲਓ ਨਹੀਂ ਚਲੋ ਸਾਰੇ ਬੰਦੇ ਕੈਮਰੇ ਲਵਾਸਦੇ ਜਿਹੜੇ ਉਹਨਾਂ ਦਾ ਮੇਨ ਗੇਟ ਆ ਬਾਹਰਲਾ ਡੋਰ ਦਾ ਉਹਦੇ ਵਿੱਚ ਨਿੱਕੀ ਜੀ ਟਾਕੀ ਜਰੂਰ ਬਣਾ ਲਓ ਉਹ ਨਿੱਕੀ ਜੀ ਟਾਕੀ ਬਣਾ ਕੇ ਛੋਟੀ ਜੀ ਵੀ ਅੰਦਰੋਂ ਖੁੱਲ ਜੇ ਉਹਦੇ ਵਿੱਚ ਬਾਹਰ ਜਿਹੜਾ ਡੰਡੇ ਲਵਾ ਲਓ ਜਾਲੀ ਵਾਲੇ ਤੇ ਨਿੱਕੀ ਜਾਲੀ ਲਵਾ ਲਓ ਬ੍ਰੀਕ ਵੀ ਅੰਦਰੋਂ ਨਿੱਕੀ ਓਨੀ ਟਾਕੀ ਖੋਲ ਕੇ ਤੁਸੀਂ ਤੇ ਦੇਖ ਸਕਦੇ ਆ ਵੀ ਬਾਹਰ ਬੰਦੇ ਕੌਣ ਆ ਨਹੀਂ ਤਾਂ ਨਿੱਕਾ ਜਾਂ ਆਉਂਦਾ ਸ਼ੀਸ਼ਾ ਜਾਂ ਲੱਗ ਜਾਂਦਾ ਆਪਣੇ ਬਾਰ ਦੇ ਵਿੱਚ ਉਹਦੇ ਚ ਅੰਦਰੋਂ ਸਾਰਾ ਪਤਾ ਲੱਗ ਜਾਂਦਾ ਬਾਹਰ ਬੰਦੇ ਕੌਣ ਖੜੇ ਤੇ ਕਿਵੇਂ ਆ ਇਹ ਜ਼ਰੂਰੀ ਆ ਅੱਜ ਇਹ ਚਲੋ ਕਿਤੇ ਮੀਟਿੰਗ ਵਿੱਚ ਇੱਥੇ ਬੈਠੇ ਸੀਗੇ ਮੇਰੇ ਦਿਮਾਗ 'ਚ ਵੀ ਨਿਕਲ ਗਿਆ ਉਹ ਰਿਕਾਰਡਿੰਗ ਸੁਣ ਕੇ ਮੈਨੂੰ ਆਇਆ ਵੀ ਆਪਣੇ ਭਰਾ ਨਾਲ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ ਵੀ ਇਹ ਜ਼ਰੂਰ ਕਰੋ ਜ਼ਿਆਦਾਤਰ ਜਿਹੜੇ ਖੇਤਾਂ ਦੇ ਵਿੱਚ ਲੋਕ ਰਹਿੰਦੇ ਉਹ ਨੇੜੇ-ਨੇੜੇ ਤਰ੍ਹਾਂ ਦੇ ਆਪਦੇ ਘਰਾਂ ਦੇ ਸਾਰਿਆਂ ਦੇ ਗਰੁੱਪ ਬਣਾ ਲਓ ਤੇ ਜਿਹ ਇਹ ਜਰੂਰ ਕਰੋ ਇਹ ਨੁਕਸਾਨ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਹੈ ਗੈਂਗ ਬਾਹਰੋਂ ਆ ਕੇ ਵਰਗੇ ਆ ਤੇ ਉਹ ਜਿਹੜੇ ਆਮ ਲੋਕਾਂ ਦਾ ਨੁਕਸਾਨ ਕਰ ਰਹੇ ਨੇ ਲੁੱਟਖੋ ਹੋ ਰਹੀ ਹੈ